ਹਾਂਜੀ, ਆਹ ਦੇਖੋ, ਆ ਰਿਹਾ ਮੇਰਾ ਡੋਗ ਕੋਕੋ। ਦੇਖੋ, ਘਾਹ 'ਚ ਪਤਾ ਨਹੀਂ ਕੀ ਲੱਭ ਰਿਹਾ ਇਹ। ਚਲੋ ਦੇਖੋ ਦੇਖੋ, ਫੋਨ ਨੂੰ ਸੁੰਘ ਰਿਹਾ। ਚਲੋ ਆਪਾਂ ਇਹਨੂੰ ਥੋੜ੍ਹਾ ਭਜਾਈਏ। ਦੇਖੋ ਦੇਖੋ ਕਿੱਦਾਂ ਸੁਣ ਰਿਹਾ। ਇਹਦੇ ਨਾਲ ਲਾਉਂਦੇ ਹਾਂ ਰੇਸ, ਦੇਖਿਓ ਫਿਰ। ਇਹ ਆਓ ਭੱਜ ਲਿਆ। ਇਹ ਦੇਖੋ ਦੇਖੋ ਦੇਖੋ, ਫੋਨ ਨੂੰ ਵੀ ਪੈਂਦਾ ਏ। ਇਹਨੂੰ ਫੜਨਾ ਬਹੁਤ ਸੌਖੀ ਗੱਲ ਨਹੀਂ ਹੈਗੀ, ਬਹੁਤ ਔਖਾ ਫੜ ਹੁੰਦਾ ਇਹਨੂੰ। ਦੇਖੋ ਸਪੀਡ ਦੇਖੋ, ਪੂੰਛ ਸਿੱਧੀ ਕਰ ਲੈਂਦਾ ਏ ਆਪਦੀ, ਭੱਜਦਾ ਦੇਖੋ ਕਿੰਨੀ ਸਪੀਡ 'ਤੇ ਆ, ਗੋਲ ਗੋਲ ਘੁੰਮ ਜਾਂਦਾ। ਦੇਖੋ ਦੇਖੋ, ਉਹ ਫਿਰ ਭੱਜ ਲਿਆ। ਦੇਖੋ, ਪਤਾ ਨਹੀਂ ਇਹਨੂੰ ਕੀ ਮਿਲ ਜਾਂਦਾ, ਕਿਤੇ ਕਿਤੇ ਉੱਥੇ ਰੁਕ ਜਾਂਦਾ ਫਿਰ ਇਹ। ਉਹ ਫਿਰ ਭੱਜ ਲਿਆ ਦੇਖੋ। ਇਹ ਖੇਡਦਾ ਜਿਵੇਂ ਆਪਾਂ ਖੇਡਦੇ ਨਹੀਂ ਹੁੰਦੇ, ਕੁੱਤਿਆਂ ਨਾਲ ਰੇਸ ਲਾ ਲੈਂਦੇ ਹਾਂ ਵੀ ਤੁਸੀਂ ਮੇਰੇ ਨਾਲ ਖੇਡੋ। ਦੇਖੋ ਕਿੰਨੀ ਸਪੀਡ 'ਤੇ ਭੱਜਦਾ ਏ। ਦੇਖੋ, ਪੈਰ ਨੂੰ ਪੈਣ ਲੱਗ ਗਿਆ ਹੁਣ। ਦੇਖੋ, ਥੱਕ ਗਿਆ ਵਿਚਾਰੇ ਦੀ ਜੀਭ ਟਪਕਣ ਲੱਗ ਗਈ। ਕੰਨ ਦੇਖੋ ਤੇ ਕੰਨ ਇਹਦੇ ਸਿੱਧੇ ਟਰਾਈਐਂਗਲ ਵਾਂਗੂ ਖੜੇ ਹੀ ਰਹਿੰਦੇ ਆ। ਦੇਖੋ, ਹੁਣ ਇਹਨੂੰ ਲੱਗਦਾ ਪਾਣੀ ਪਿਲਾਉਣਾ ਪਊਗਾ। ਉਹ ਆ ਗਿਆ, ਲੈ ਬੈਠਣ ਇਹ ਵੀ ਨਹੀਂ ਦਿੰਦਾ। ਫਿਰ ਉਹ ਭੱਜ ਲਿਆ। ਇਹ ਆਪਣਾ ਡੋਗ ਕੋਕੋ ਦੇਖੋ, ਬਸ ਥੱਕ ਕੇ ਖੜ ਗਿਆ ਹੁਣ ਇਹ। ਚਲੋ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ 'ਚ। ਦੇਖੋ, ਥੱਕਿਆ ਪਿਆ, ਪੂਰੀ ਜੀਭ ਇਹਦੀ ਟਪਕਣ ਲੱਗ ਰਹੀ ਹੈ। ਚਲੋ ਬਈ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ।